ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ। ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ। ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ। ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ। ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ? ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸ਼ੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ, ਤੇ ਦੋ ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ, ਇਹਨੂੰ ਥੋੜਾ ਜਿਹਾ ਡਿਫਾਈਨ
ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ। ਇਹ ਲੋਕ ਕਹਿੰਦੇ ਆ ਅੱਜ ਲਾਟਰੀ ਸਟਾਲ, ਤੁਸੀਂ ਮੀਡੀਆ ਦੇ ਮੇਰੇ ਦੋਸਤ ਹੋ, ਪਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ, ਅਸੀਂ ਵੀ ਜਾਣਾ ਇੱਕ ਦਿਨ। ਅੱਜ ਮੇਰੇ ਇਲਾਕੇ ਦੇ ਲਾਟਰੀ ਸਟਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ, ਕਰਤਾਰਪੁਰ ਤੋਂ ਚਾਲੂ ਹੋ ਜਾਓ, ਜਲੰਧਰ ਨੋਰਥ ਤੋਂ ਚਾਲੂ ਹੋ ਜਾਓ, ਜਲੰਧਰ ਸੈਂਟਰ, ਜਲੰਧਰ ਵੈਸਟ, ਜਲੰਧਰ ਕੈਂਟ ਜਾ ਕੇ ਦੇਖੋ, ਲਾਟਰੀ ਦੇ ਸਟਾਲ ਗਲੀ ਗਲੀ 'ਚ ਖੁੱਲੇ ਆ।
ਐਮਐਲਏ ਸਾਹਿਬ, ਉਹ ਬੰਦ ਕਿਉਂ ਨਹੀਂ ਕਰਵਾਏ?
ਉਹ ਸਰਕਾਰ ਸਰਕਾਰ ਕਹਿ ਰਹੀ ਹੈ, ਜਿਹੜੇ ਇਹਨਾਂ ਦੇ ਜਿਹੜੀ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ, ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਹਾਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ, ਉਸ ਕਰਕੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪਿਆ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ। ਜੀ।
ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਉਹ ਜਾਣਕਾਰ ਸੀ, ਹੁਣ ਜਲੰਧਰ ਨਾਰਥ 'ਚ ਮੇਰਾ ਕੌਣ ਹੈ, ਕਰਤਾਰਪੁਰ ਦੇ ਵਿੱਚ ਕੌਣ ਹੈ, ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ?
ਜਿਸ ਸਮੇਂ ਤੁਸੀਂ ਧਰਨਾ ਲਗਾ।
ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਦੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਬਕਾ ਰਹੇ ਆ, ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸਤੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ, ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ, ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਸ ਚੀਜ਼ ਦਾ ਐਵੀਡੈਂਸ ਹੈ।
ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਸ਼ੀ- ਉਹਨੂੰ ਆਪਣੇ।
ਮੁੱਖ ਮੰਤਰੀ ਪੂਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ ਦਸ ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ, ਕੀ ਗੱਲ ਤੁਹਾਡੀ ਕੋਲ ਤਾਕਤ ਨਹੀਂ ਹੈ? ਤੁਹਾਡੀ ਸ਼ਕਤੀ ਨਹੀਂ ਹੈ? ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ? ਸ਼ੀਤਲ ਅੰਗੁਰਾਲ ਦੀ ਜਿਹੜੀ ਨਾਰਥ 'ਚ ਤੁਹਾਡਾ ਐਮਐਲਏ ਹੈ, ਉੱਥੇ ਮੇਰੀਆਂ ਦੁਕਾਨਾਂ ਹੈ। ਜਲੰਧਰ ਕੈਂਟ ਦੇ ਵਿੱਚ ਸ਼ੀਤਲ ਅੰਗੁਰਾਲ ਦੀਆਂ ਦੁਕਾਨਾਂ ਹੈ। ਜਾ ਕੇ ਦੇਖੋ, ਕਰਤਾਰਪੁਰ ਦੇ ਵਿੱਚ ਚਾਲੀ ਦੁਕਾਨਾਂ ਖੁੱਲੀਆਂ, ਉਹ ਮੇਰੀਆਂ ਦੁਕਾਨਾਂ ਹੈ। ਇਸ ਤੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਹੈ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ, ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ। ਛੱਬੀ ਮਹੀਨੇ ਕਿਉਂ ਨਹੀਂ ਭੇਜੀਆਂ? ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲ੍ਹਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋਰ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲ੍ਹਾਉਣ ਦੇ ਲਈ। ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਹੈ। ਮੇਰੀ ਬਸਤੀ ਗਰੀਬਾਂ ਦੀ ਹੈ, ਮੇਰੇ ਲੋਕ ਗਰੀਬ ਹੈ, ਪਰ ਮੇਰੇ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ। ਜੋ ਉਹਨਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ, ਕਦੀ ਵੀ ਮੈਂ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ।
ਸ਼ੀਤਲ ਜੀ, ਇੱਕ ਹੋਰ ਸਵਾਲ ਹੈ, ਜਿਸ ਵੇਲੇ ਤੁਸੀਂ ਵਿਧਾਇਕ ਸੀਗੇ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਟਰੀ ਦੇ ਖਿਲਾਫ। ਸੋ ਜੋ ਆਮ ਆਦਮੀ ਪਾਰਟੀ ਤੋਂ ਅਹ, ਮਹਿੰਦਰ ਭਗਤ ਨੇ, ਉਹ ਤੁਹਾਡੇ ਨਾਲ ਧਰਨੇ 'ਤੇ ਵੀ ਨਹੀਂ ਮੌਜੂਦ ਹੋਏ। ਅੱਜ ਉਹ ਉਹਨਾਂ ਦੇ ਵੈਸਟ ਲੱਗੇ ਦਰਦ ਨਹੀਂ ਸਮਝਿਆ?
ਉਹਨਾਂ ਨੂੰ ਦਰਦ ਨਹੀਂ ਆ, ਉਹਨਾਂ ਨੂੰ ਜਲੰਧਰ ਵੈਸਟ ਰਹਿੰਦੇ ਨਹੀਂ। ਉਹ ਤੇ ਉਹ ਤੇ ਜਲੰਧਰ ਵੈਸਟ ਨੂੰ ਛੱਡ ਚੁੱਕੇ ਆ, ਕਿਉਂਕਿ ਉਹਨਾਂ ਦਾ ਜਨਮ ਭਾਰਗੋ ਨਗਰ 'ਚ ਹੋਇਆ ਸੀ।
ਜੀ
ਉੱਥੇ ਦੇ ਲੋਕ, ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਗੋ ਨਗਰ ਦੇ, ਉਹ ਬੜੇ ਗਰੀਬ ਪਰਿਵਾਰ ਆ, ਜਿਹੜੇ ਮਿਹਨਤ ਵਾਲੇ ਲੋਕ ਆ।
ਜੀ
ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲਿਆ। ਉੱਥੋਂ ਵੀ ਇਹਨਾਂ ਦੀ ਜਿਹੜੀ ਇਨਸਲਟ ਹੁੰਦੀ ਸੀ, ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ। ਜੇਪੀ ਨਗਰ ਦੇ ਵਿੱਚ ਜਦੋਂ ਜ਼ਿਆਦਾ ਪੈਸਾ ਆ ਗਿਆ, ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ, ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ। ਪੈਸਾ ਲੁੱਟਣ ਤੋਂ ਬਾਅਦ ਅੱਜ ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਅਰਬਨ ਅਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਹੈ, ਜਿਹ 'ਚ ਮਹਿੰਦਰ ਭਗਤ ਜੀ ਰਹਿੰਦੇ ਆ। ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ, ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ, ਉਸ ਮਹਿਲਾਂ ਦੇ ਜਿਹੜੇ ਮੈਟ ਹੈ, ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ। ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ। ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ।
ਨਹੀਂ, ਤੁਹਾਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟ ਹਲਕੇ ਦੇ ਵਿੱਚ, ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈ ਰਿਹਾ?
ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ।
ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ। ਜਿਹੜਾ ਤੁਹਾਡਾ ਕੈਂਡੀਡੇਟ ਹੈ, ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ।
में से ना मेरे बैग में से पहले नंबर में होगा।
ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਸੀ, ਮੈਨੂੰ ਲੱਗਦਾ ਉੱਥੋਂ ਵੀ ਵੋਟ ਬੈਂਕ ਖਿਸਕ ਜਾਏਗਾ। ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ, ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ 'ਚ ਖੜੇ ਹੋ ਕੇ ਬੋਲੇਗਾ, ਆਪਣੇ ਲੋਕਾਂ ਦੀ ਲੜਾਈ ਲੜੇਗਾ। ਪਹਿਲੇ ਵੀ ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ। ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ। ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ। ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ। ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ? ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸ਼ੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ ਤੇ ਦੋ ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ, ਇਹਨੂੰ ਥੋੜਾ ਜਿਹਾ ਡਿਫਾਈਨ ਕਰੋ।
ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ। ਇਹ ਲੋਕ ਕਹਿੰਦੇ ਆ ਅੱਜ ਲਾਟਰੀ ਸਟਾਲ, ਤੁਸੀਂ ਮੀਡੀਆ ਦੇ ਮੇਰੇ ਦੋਸਤ ਹੋ, ਪਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ, ਅਸੀਂ ਵੀ ਜਾਣਾ ਇੱਕ ਦਿਨ। ਅੱਜ ਮੇਰੇ ਇਲਾਕੇ ਦੇ ਲਾਟਰੀ ਸਟਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ, ਕਰਤਾਰਪੁਰ ਤੋਂ ਚਾਲੂ ਹੋ ਜਾਓ, ਜਲੰਧਰ ਨੋਰਥ ਤੋਂ ਚਾਲੂ ਹੋ ਜਾਓ, ਜਲੰਧਰ ਸੈਂਟਰ, ਜਲੰਧਰ ਵੈਸਟ, ਜਲੰਧਰ ਕੈਂਟ ਜਾ ਕੇ ਦੇਖੋ, ਲਾਟਰੀ ਦੇ ਸਟਾਲ ਗਲੀ ਗਲੀ 'ਚ ਖੁੱਲੇ ਆ।
ਐਮਐਲਏ ਸਾਹਿਬ, ਉਹ ਬੰਦ ਕਿਉਂ ਨਹੀਂ ਕਰਵਾਏ?
ਉਹ ਸਰਕਾਰ ਸਰਕਾਰ ਕਹਿ ਰਹੀ ਹੈ, ਜਿਹੜੇ ਇਹਨਾਂ ਦੇ ਜਿਹੜੀ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ, ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਹਾਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ, ਉਸ ਕਰਕੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪਿਆ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ। ਜੀ,
ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਉਹ ਜਾਣਕਾਰ ਸੀ, ਹੁਣ ਜਲੰਧਰ ਨਾਰਥ 'ਚ ਮੇਰਾ ਕੌਣ ਹੈ, ਕਰਤਾਰਪੁਰ ਦੇ ਵਿੱਚ ਕੌਣ ਹੈ, ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ?
ਜਿਸ ਸਮੇਂ ਤੁਸੀਂ ਧਰਨਾ ਲਗਾ
ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਦੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਵਿਕਾ ਰਹੇ ਆ। ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸੱਤੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ, ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ, ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਹ ਚੀਜ਼ ਐਵੀਡੈਂਸ ਹੈ।
ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਸ਼ੀ- ਉਹਨੂੰ ਆਪਣੇ
ਮੁੱਖ ਮੰਤਰੀ ਪੂਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ ਦਸ ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ। ਕੀ ਗੱਲ, ਤੁਹਾਡੀ ਕੋਲ ਤਾਕਤ ਨਹੀਂ ਹੈ? ਤੁਹਾਡੀ ਸ਼ਕਤੀ ਨਹੀਂ ਹੈ? ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ? ਸ਼ੀਤਲ ਅੰਗੁਰਾਲ ਦੀ ਜਿਹੜੀ ਨਾਰਥ 'ਚ ਤੁਹਾਡਾ ਐਮਐਲਏ ਹੈ, ਉੱਥੇ ਮੇਰੀਆਂ ਦੁਕਾਨਾਂ ਹੈ। ਜਲੰਧਰ ਕੈਂਟ ਦੇ ਵਿੱਚ ਸ਼ੀਤਲ ਅੰਗੁਰਾਲ ਦੀਆਂ ਦੁਕਾਨਾਂ ਹੈ। ਜਾ ਕੇ ਦੇਖੋ, ਕਰਤਾਰਪੁਰ ਦੇ ਵਿੱਚ ਚਾਲੀ ਦੁਕਾਨਾਂ ਖੁੱਲੀਆਂ, ਉਹ ਮੇਰੀਆਂ ਦੁਕਾਨਾਂ ਹੈ। ਇਸ ਤੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਹੈ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ, ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ। ਛੱਬੀ ਮਹੀਨੇ ਕੋਈ ਨਹੀਂ ਭੇਜੀਆਂ। ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲ੍ਹਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋੜ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲ੍ਹਾਉਣ ਦੇ ਲਈ। ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਹੈ। ਮੇਰੀ ਬਸਤੀ ਗਰੀਬਾਂ ਦੀ ਹੈ, ਮੇਰੇ ਲੋਕ ਗਰੀਬ ਹੈ, ਪਰ ਮੇਰੇ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ ਜੋ ਉਹਨਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ। ਕਦੀ ਵੀ ਮੈਂ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ।
ਸ਼ੀਤਲ ਜੀ, ਇੱਕ ਹੋਰ ਸਵਾਲ ਹੈ, ਜਿਸ ਵੇਲੇ ਤੁਸੀਂ ਵਿਧਾਇਕ ਸੀਗੇ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਟਰੀ ਦੇ ਖਿਲਾਫ। ਸੋ ਜੋ ਆਮ ਆਦਮੀ ਪਾਰਟੀ ਤੋਂ ਅਹ, ਮਹਿੰਦਰ ਭਗਤ ਨੇ, ਉਹ ਤੁਹਾਡੇ ਨਾਲ ਧਰਨੇ 'ਤੇ ਵੀ ਨਹੀਂ ਮੌਜੂਦ ਹੋਏ। ਅੱਜ ਉਹ ਉਹਨਾਂ ਦੇ ਵੈਸਟ ਲੱਗੇ ਦਰਦ ਨਹੀਂ ਸਮਝਿਆ?
ਉਹਨਾਂ ਨੂੰ ਦਰਦ ਨਹੀਂ ਆ, ਉਹਨਾਂ ਨੂੰ ਜਲੰਧਰ ਵਿੱਚ ਰਹਿੰਦੇ ਨਹੀਂ। ਉਹ ਤੇ ਉਹ ਤੇ ਜਲੰਧਰ ਵੈਸਟ ਨੂੰ ਛੱਡ ਚੁੱਕੇ ਆ, ਕਿਉਂਕਿ ਉਹਨਾਂ ਦਾ ਜਨਮ ਭਾਰਗੋ ਨਗਰ 'ਚ ਹੋਇਆ ਸੀ।
ਜੀ।
ਉੱਥੇ ਦੇ ਲੋਕ, ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਗੋ ਨਗਰ ਦੇ, ਉਹ ਬੜੇ ਗਰੀਬ ਪਰਿਵਾਰ ਆ, ਜਿਹੜੇ ਮਿਹਨਤ ਵਾਲੇ ਲੋਕ ਆ। ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲਿਆ। ਉੱਥੋਂ ਵੀ ਇਹਨਾਂ ਦੀ ਜਿਹੜੀ ਇਨਸਲਟ ਹੁੰਦੀ ਸੀ, ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ। ਜੇਪੀ ਨਗਰ ਦੇ ਵਿੱਚ ਜਦੋਂ ਜ਼ਿਆਦਾ ਪੈਸਾ ਆ ਗਿਆ, ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ, ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ। ਪੈਸਾ ਲੁੱਟਣ ਤੋਂ ਬਾਅਦ ਅੱਜ ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਅਰਬਨ ਅਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਹੈ, ਜਿਹ 'ਚ ਮਹਿੰਦਰ ਭਗਤ ਜੀ ਰਹਿੰਦੇ ਆ। ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ, ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ, ਉਸ ਮਹਿਲਾਂ ਦੇ ਜਿਹੜੇ ਮੈਟ ਹੈ, ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ। ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ। ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ।
ਨਹੀਂ, ਤੁਹਾਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟ ਹਲਕੇ ਦੇ ਵਿੱਚ, ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈ ਰਿਹਾ?
ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ। ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ। ਜਿਹੜਾ ਤੁਹਾਡਾ ਕੈਂਡੀਡੇਟ ਹੈ, ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ।
में से ना O T P निकालो। मेरे बैग में से O T P निकालो, पहले नंबर में होगा।
ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਸੀ, ਮੈਨੂੰ ਲੱਗਦਾ ਉੱਥੋਂ ਵੀ ਵੋਟ ਬੈਂਕ ਖਿਸਕ ਜਾਏਗਾ। ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ, ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ 'ਚ ਖੜੇ ਹੋ ਕੇ ਬੋਲੇਗਾ, ਆਪਣੇ ਲੋਕਾਂ ਦੀ ਲੜਾਈ ਲੜੇਗਾ। ਪਹਿਲੇ ਵੀ ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ। ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ। ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ। ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ। ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ? ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸ਼ੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ ਤੇ ਦੋ ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ, ਇਹਨੂੰ ਥੋੜਾ ਜਿਹਾ ਡਿਫਾਈਨ।
ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ। ਇਹ ਲੋਕ ਕਹਿੰਦੇ ਆ ਅੱਜ ਲਾਟਰੀ ਸਟਾਲ, ਤੁਸੀਂ ਮੀਡੀਆ ਦੇ ਮੇਰੇ ਦੋਸਤ ਹੋ, ਪਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ, ਅਸੀਂ ਵੀ ਜਾਣਾ ਇੱਕ ਦਿਨ। ਅੱਜ ਮੇਰੇ ਇਲਾਕੇ ਦੇ ਲਾਟਰੀ ਸਟਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ, ਕਰਤਾਰਪੁਰ ਤੋਂ ਚਾਲੂ ਹੋ ਜਾਓ, ਜਲੰਧਰ ਨੋਰਥ ਤੋਂ ਚਾਲੂ ਹੋ ਜਾਓ, ਜਲੰਧਰ ਸੈਂਟਰ, ਜਲੰਧਰ ਵੈਸਟ, ਜਲੰਧਰ ਕੈਂਟ ਜਾ ਕੇ ਦੇਖੋ, ਲਾਟਰੀ ਦੇ ਸਟਾਲ ਗਲੀ ਗਲੀ 'ਚ ਖੁੱਲੇ ਆ।
ਐਮਐਲਏ ਸਾਹਿਬ, ਉਹ ਬੰਦ ਕਿਉਂ ਨਹੀਂ ਕਰਵਾਏ?
ਉਹ ਸਰਕਾਰ ਸਰਕਾਰ ਕਹਿ ਰਹੀ ਹੈ, ਜਿਹੜੇ ਇਹਨਾਂ ਦੇ ਜਿਹੜੀ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ, ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਹਾਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ। ਜੀ।
ਉਸ ਕਰਕੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪਿਆ।
ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਉਹ ਜਾਣਕਾਰ ਸੀ, ਹੁਣ ਜਲੰਧਰ ਨਾਰਥ 'ਚ ਮੇਰਾ ਕੌਣ ਹੈ?
ਜਿਸ ਸਮੇਂ ਤੁਸੀਂ ਧਰਨਾ ਲਗਾ
ਕਰਤਾਰਪੁਰ ਦੇ ਵਿੱਚ ਕੌਣ ਹੈ? ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ? ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਦੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਵਿਕਾ ਰਹੇ ਆ। ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸੱਟੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ, ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ, ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਹ ਚੀਜ਼ ਐਵੀਡੈਂਸ ਹੈ।
ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਸ਼ੀ- ਉਹਨੂੰ ਆਪਣੇ।
ਮੁੱਖ ਮੰਤਰੀ ਪੂਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ ਦਸ ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ, ਕੀ ਗੱਲ ਤੁਹਾਡੀ ਕੋਲ ਤਾਕਤ ਨਹੀਂ ਹੈ? ਤੁਹਾਡੀ ਸ਼ਕਤੀ ਨਹੀਂ ਹੈ? ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ? ਸ਼ੀਤਲ ਅੰਗੁਰਾਲ ਦੀ ਜਿਹੜੀ ਨਾਰਥ 'ਚ ਤੁਹਾਡਾ ਐਮਐਲਏ ਆ, ਉੱਥੇ ਮੇਰੀਆਂ ਦੁਕਾਨਾਂ ਹੈ। ਜਲੰਧਰ ਕੈਂਟ ਦੇ ਵਿੱਚ ਸ਼ੀਤਲ ਅੰਗੁਰਾਲ ਦੀਆਂ ਦੁਕਾਨਾਂ ਹੈ। ਜਾ ਕੇ ਦੇਖੋ, ਕਰਤਾਰਪੁਰ ਦੇ ਵਿੱਚ ਚਾਲੀ ਦੁਕਾਨਾਂ ਖੁੱਲੀਆਂ, ਉਹ ਮੇਰੀਆਂ ਦੁਕਾਨਾਂ ਹੈ। ਇਸ ਤੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਆ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ, ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ। ਛੱਬੀ ਮਹੀਨੇ ਕਿਉਂ ਨਹੀਂ ਭੇਜੀਆਂ? ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲ੍ਹਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋੜ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲ੍ਹਾਉਣ ਦੇ ਲਈ। ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਹੈ। ਮੇਰੀ ਬਸਤੀ ਗਰੀਬਾਂ ਦੀ ਹੈ, ਮੇਰੇ ਲੋਕ ਗਰੀਬ ਹੈ, ਪਰ ਮੇਰੇ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ ਜੋ ਉਹਨਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ। ਕਦੀ ਵੀ ਮੈਂ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ।
ਸ਼ੀਤਲ ਜੀ, ਇੱਕ ਹੋਰ ਸਵਾਲ ਹੈ, ਜਿਸ ਵੇਲੇ ਤੁਸੀਂ ਵਿਧਾਇਕ ਸੀਗੇ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਟਰੀ ਦੇ ਖਿਲਾਫ। ਸੋ ਜੋ ਆਮ ਆਦਮੀ ਪਾਰਟੀ ਤੋਂ ਅਹ ਮਹਿੰਦਰ ਭਗਤ ਨੇ, ਉਹ ਤੁਹਾਡੇ ਨਾਲ ਧਰਨੇ 'ਚ ਵੀ ਨਹੀਂ ਮੌਜੂਦ ਹੋਏ। ਅੱਜ ਉਹ ਉਹਨਾਂ ਦੇ ਵੈਸਟ ਲੱਗੇ ਦਰਦ ਨਹੀਂ ਸਮਝਿਆ?
ਉਹਨਾਂ ਨੂੰ ਦਰਦ ਨਹੀਂ ਆ, ਉਹਨਾਂ ਨੂੰ ਜਲੰਧਰ ਵਿੱਚ ਰਹਿੰਦੇ ਨਹੀਂ ਉਹ ਤੇ ਉਹ ਤੇ ਜਲੰਧਰ ਵੈਸਟ ਨੂੰ ਛੱਡ ਚੁੱਕੇ ਆ, ਕਿਉਂਕਿ ਉਹਨਾਂ ਦਾ ਜਨਮ ਭਾਰਗੋ ਨਗਰ 'ਚ ਹੋਇਆ ਸੀ।
ਜੀ।
ਉੱਥੇ ਦੇ ਲੋਕ, ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਗੋ ਨਗਰ ਦੇ, ਉਹ ਬੜੇ ਗਰੀਬ ਪਰਿਵਾਰ ਆ, ਜਿਹੜੇ ਮਿਹਨਤ ਵਾਲੇ ਲੋਕ ਆ। ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲਿਆ। ਉੱਥੋਂ ਵੀ ਇਹਨਾਂ ਦੀ ਜਿਹੜੀ ਇਨਸਲਟ ਹੁੰਦੀ ਸੀ, ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ। ਜੇਪੀ ਨਗਰ ਦੇ ਵਿੱਚ ਜਦੋਂ ਜ਼ਿਆਦਾ ਪੈਸਾ ਆ ਗਿਆ, ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ, ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ। ਪੈਸਾ ਲੁੱਟਣ ਤੋਂ ਬਾਅਦ ਅੱਜ ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਅਰਬਨ ਅਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਹੈ, ਜਿਹ 'ਚ ਮਹਿੰਦਰ ਭਗਤ ਜੀ ਰਹਿੰਦੇ ਆ। ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ, ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ, ਉਸ ਮਹਿਲਾਂ ਦੇ ਜਿਹੜੇ ਮੈਟ ਹੈ, ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ। ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ। ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ।
ਨਹੀਂ, ਤੁਹਾਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟ ਹਲਕੇ ਦੇ ਵਿੱਚ, ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈ ਰਿਹਾ?
ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ। ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ। ਜਿਹੜਾ ਤੁਹਾਡਾ ਕੈਂਡੀਡੇਟ ਹੈ, ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ।
में से ना मेरे बैग में से पहले नंबर में होगा।
ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਸੀ, ਮੈਨੂੰ ਲੱਗਦਾ ਉੱਥੋਂ ਵੀ ਵੋਟ ਬੈਂਕ ਖਿਸਕ ਜਾਏਗਾ। ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ, ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ 'ਚ ਖੜੇ ਹੋ ਕੇ ਬੋਲੇਗਾ, ਆਪਣੇ ਲੋਕਾਂ ਦੀ ਲੜਾਈ ਲੜੇਗਾ। ਪਹਿਲੇ ਵੀ ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ। ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ। ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ। ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ। ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ? ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸ਼ੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ ਤੇ ਦੋ ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ, ਇਹਨੂੰ ਥੋੜਾ ਜਿਹਾ ਡਿਫਾਈਨ।
ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ।
ਇਹ ਲੋਕ ਕਹਿੰਦੇ ਆ ਅੱਜ ਲਾਟਰੀ ਸਟਾਲ, ਤੁਸੀਂ ਮੀਡੀਆ ਦੇ ਮੇਰੇ ਦੋਸਤ ਹੋ, ਪਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ, ਅਸੀਂ ਵੀ ਜਾਣਾ ਇੱਕ ਦਿਨ। ਅੱਜ ਮੇਰੇ ਇਲਾਕੇ ਦੇ ਲਾਟਰੀ ਸਟਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ, ਕਰਤਾਰਪੁਰ ਤੋਂ ਚਾਲੂ ਹੋ ਜਾਓ, ਜਲੰਧਰ ਨੋਰਥ ਤੋਂ ਚਾਲੂ ਹੋ ਜਾਓ, ਜਲੰਧਰ ਸੈਂਟਰ, ਜਲੰਧਰ ਵੈਸਟ, ਜਲੰਧਰ ਕੈਂਟ ਜਾ ਕੇ ਦੇਖੋ, ਲਾਟਰੀ ਦੇ ਸਟਾਲ ਗਲੀ ਗਲੀ 'ਚ ਖੁੱਲੇ ਆ।
ਐਮਐਲਏ ਸਾਹਿਬ, ਉਹ ਬੰਦ ਕਿਉਂ ਨਹੀਂ ਕਰਵਾਏ?
ਉਹ ਸਰਕਾਰ ਸਰਕਾਰ ਕਹਿ ਰਹੀ ਹੈ, ਜਿਹੜੇ ਇਹਨਾਂ ਦੇ ਜਿਹੜੀ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ, ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਹਾਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ, ਉਸ ਕਰਕੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪਿਆ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ। ਜੀ,
ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਉਹ ਜਾਣਕਾਰ ਸੀ, ਹੁਣ ਜਲੰਧਰ ਨਾਰਥ 'ਚ ਮੇਰਾ ਕੌਣ ਹੈ, ਕਰਤਾਰਪੁਰ ਦੇ ਵਿੱਚ ਕੌਣ ਹੈ, ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ?
ਜਿਸ ਸਮੇਂ ਤੁਸੀਂ ਧਰਨਾ ਲਗਾ
ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਤੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਬਕਾ ਰਹੇ ਆ, ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸੱਤੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਹ ਚੀਜ਼ ਐਵੀਡੈਂਸ ਹੈ।
ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਸ਼ੀ- ਉਹਨੂੰ ਆਪਣੇ।
ਮੁੱਖ ਮੰਤਰੀ ਪੂਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ ਦਸ ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ, ਕੀ ਗੱਲ ਤੁਹਾਡੀ ਕੋਲ ਤਾਕਤ ਨਹੀਂ ਹੈ, ਤੁਹਾਡੀ ਸ਼ਕਤੀ ਨਹੀਂ ਹੈ? ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ? ਸ਼ੀਤਲ ਅੰਗੁਰਾਲ ਦੀ ਜਿਹੜੀ ਨਾਰਥ 'ਚ ਤੁਹਾਡਾ ਐਮਐਲਏ ਆ, ਉੱਥੇ ਮੇਰੀਆਂ ਦੁਕਾਨਾਂ ਹੈ। ਜਲੰਧਰ ਕੈਂਟ ਦੇ ਵਿੱਚ ਸ਼ੀਤਲ ਅੰਗੁਰਾਲ ਦੀਆਂ ਦੁਕਾਨਾਂ ਹੈ। ਜਾ ਕੇ ਦੇਖੋ ਕਰਤਾਰਪੁਰ ਦੇ ਵਿੱਚ ਚਾਲੀ ਦੁਕਾਨਾਂ ਖੁੱਲੀਆਂ, ਉਹ ਮੇਰੀਆਂ ਦੁਕਾਨਾਂ ਹੈ। ਇਹ ਸਿਰਫ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਆ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ। ਛੱਬੀ ਮਹੀਨੇ ਕਿਉਂ ਨਹੀਂ ਭੇਜੀਆਂ?
ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋੜ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖੁਲ੍ਹਾਉਣ ਦੇ ਲਈ, ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਹੈ। ਮੇਰੀ ਬਸਤੀ ਗਰੀਬਾਂ ਦੀ ਹੈ, ਮੇਰੇ ਲੋਕ ਗਰੀਬ ਹੈ, ਪਰ ਮੇਰੇ ਲੋਕ ਇਹ ਚੀਜ਼ ਬਰਦਾਸ਼ਤ ਨਹੀਂ ਕਰਨਗੇ ਜੋ ਉਹਨਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ। ਕਦੀ ਵੀ ਮੈਂ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ।
ਸ਼ੀਤਲ ਜੀ, ਇੱਕ ਹੋਰ ਸਵਾਲ ਹੈ, ਜਿਸ ਵੇਲੇ ਤੁਸੀਂ ਵਿਧਾਇਕ ਸੀਗੇ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਂਡਰੀ ਦੇ ਖਿਲਾਫ। ਸੋ ਜੋ ਆਮ ਆਦਮੀ ਪਾਰਟੀ ਤੋਂ ਅਹ, ਮਹਿੰਦਰ ਭਗਤ ਨੇ, ਉਹ ਤੁਹਾਡੇ ਨਾਲ ਧਰਨੇ 'ਤੇ ਵੀ ਨਹੀਂ ਮੌਜੂਦ ਹੋਏ। ਅੱਜ ਉਹ ਉਹਨਾਂ ਦੇ ਵੈਸਟ ਲੱਗੇ ਦਰਦ ਨਹੀਂ ਸਮਝਿਆ?
ਉਹਨਾਂ ਨੂੰ ਦਰਦ ਨਹੀਂ ਆ, ਉਹਨਾਂ ਨੂੰ ਜਲੰਧਰ ਵਿੱਚ ਰਹਿੰਦੇ ਨਹੀਂ ਉਹ ਤੇ ਉਹ ਤੇ ਜਲੰਧਰ ਵੈਸਟ ਨੂੰ ਛੱਡ ਚੁੱਕੇ ਆ, ਕਿਉਂਕਿ ਉਹਨਾਂ ਦਾ ਜਨਮ ਭਾਰਗੋ ਨਗਰ 'ਚ ਹੋਇਆ ਸੀ।
ਜੀ
ਉੱਥੇ ਦੇ ਲੋਕ, ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਗੋ ਨਗਰ ਦੇ, ਉਹ ਬੜੇ ਗਰੀਬ ਪਰਿਵਾਰ ਆ, ਜਿਹੜੇ ਮਿਹਨਤ ਵਾਲੇ ਲੋਕ ਆ। ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲਿਆ। ਉੱਥੋਂ ਵੀ ਇਹਨਾਂ ਦੀ ਜਿਹੜੀ ਇਨਸਲਟ ਹੁੰਦੀ ਸੀ, ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ। ਜੇਪੀ ਨਗਰ ਦੇ ਵਿੱਚ ਜਦੋਂ ਜ਼ਿਆਦਾ ਪੈਸਾ ਆ ਗਿਆ, ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ, ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ। ਪੈਸਾ ਲੁੱਟਣ ਤੋਂ ਬਾਅਦ ਅੱਜ ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਅਰਬਨ ਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ, ਜਿਹ 'ਚ ਮਹਿੰਦਰ ਭਗਤ ਜੀ ਰਹਿੰਦੇ ਆ। ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ, ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ, ਉਸ ਮਹਿਲਾਂ ਦੇ ਜਿਹੜੇ ਮੈਟ ਹੈ, ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ। ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ। ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ।
ਨਹੀਂ, ਤੁਹਾਨੂੰ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟ ਹਲਕੇ ਦੇ ਵਿੱਚ, ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਉਣਾ ਪੈ ਰਿਹਾ?
ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ। ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ। ਜਿਹੜਾ ਤੁਹਾਡਾ ਕੈਂਡੀਡੇਟ ਹੈ, ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ।
में से ना मेरे बैग में से पहले नंबर में होगा।
ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਸੀ, ਮੈਨੂੰ ਲੱਗਦਾ ਉੱਥੋਂ ਵੀ ਵੋਟ ਬੈਂਕ ਖਿਸਕ ਜਾਏਗਾ। ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ, ਉਸ ਬੱਚੇ ਨੂੰ ਮੌਕਾ ਦੇਣਗੇ ਜਿਹੜਾ ਵਿਧਾਨ ਸਭਾ 'ਚ ਖੜੇ ਹੋ ਕੇ ਬੋਲੇਗਾ, ਆਪਣੇ ਲੋਕਾਂ ਦੀ ਲੜਾਈ ਲੜੇਗਾ। ਪਹਿਲੇ ਵੀ ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ, ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ, ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੈਵਲ ਤੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ। ਅੱਜ ਲੋਕਾਂ ਦਾ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ, ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ, ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਇਹ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON Sky TV ਦੇ ਨਾਲ।